ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਸਾਲ ਵਿੱਚ ਦੋ ਵਾਰੀ ਕੀਤਾ ਜਾਂਦਾ। ਇੱਕ ਇਜਲਾਸ ਜਿਹੜਾ ਮਾਰਚ ਮਹੀਨੇ 'ਚ ਹੁੰਦਾ, ਜਿਹ 'ਚ ਬਜਟ ਪਾਸ ਕੀਤਾ ਜਾਂਦਾ। ਇੱਕ ਇਜਲਾਸ ਜਿਹੜਾ ਉਹ ਅਹੁਦੇਦਾਰਾਂ ਦੀ ਚੋਣ ਦਾ ਹੁੰਦਾ, ਜੋ ਅਕਤੂਬਰ ਤੋਂ ਨਵੰਬਰ ਵਿੱਚ ਕਿਸੇ ਵੀ ਸਮੇਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਕੋਈ ਐਮਰਜੈਂਸੀ ਪੰਥਕ ਹਾਲਾਤਾਂ ਦੇ ਵਿਚਾਰ ਕਰਨ ਲਈ ਕੋਈ ਇਜਲਾਸ ਸੱਦਣਾ ਹੋਵੇ ਤੇ ਉਹ ਉਹ ਵੀ ਸੱਦਿਆ ਜਾ ਸਕਦਾ। ਇਸ ਸਾਲ ਇਹ ਇਜਲਾਸ ਜਿਹੜਾ ਅਹੁਦੇਦਾਰਾਂ ਦੀ ਚੋਣ ਦਾ, ਉਹ ਤਿੰਨ ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ 'ਚ ਕੀਤਾ ਜਾ ਰਿਹਾ। ਇਸ ਹਾਊਸ ਦੇ ਟੋਟਲ ਇੱਕ ਸੌ ਪਚਾਸੀ ਮੈਂਬਰ ਨੇ, ਜਿਨ੍ਹਾਂ ਚੋਂ ਸੱਤ ਇੱਕ ਸੌ ਸੱਤਰ ਮੈਂਬਰ ਜਿਹੜੇ ਉਹ ਚੋਣ ਜਿੱਤ ਕੇ ਆਏ ਸੀ ਤੇ ਪੰਦਰਾਂ ਮੈਂਬਰ ਜਿਹੜੇ ਉਹ ਨਾਮਜ਼ਦ ਸਨ। ਤੇ ਇਹਨਾਂ ਮੈਂਬਰਾਂ ਵਿੱਚੋਂ ਜਿਹੜੇ ਮੌਜੂਦਾ ਅੱਜ ਅੱਜ ਦੀ ਤਰੀਕ ਤੱਕ ਜਿੰਨੇ ਮੈਂਬਰ ਨੇ, ਉਹ ਇੱਕ ਸੌ ਅਠਤਾਲੀ ਨੇ, ਜਿਨ੍ਹਾਂ ਚੋਂ ਤੇਤੀ ਮੈਂਬਰ ਜਿਹੜੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਨੇ, ਚਾਰ ਮੈਂਬਰ ਸਾਹਿਬ ਜਿਹੜੇ ਉਹ ਅਸਤੀਫਾ ਦੇ ਚੁੱਕੇ ਨੇ। ਜਿਹੜੇ ਇੱਕ ਸੌ ਅਠਤਾਲੀ ਮੈਂਬਰ ਨੇ, ਉਹਨਾਂ ਵਿੱਚੋਂ ਜਿਹੜਾ ਇਹ ਜੋ ਪ੍ਰੋਸੈਸ ਹੁੰਦਾ ਆ, ਉਹ ਮਾਨਯੋਗ ਪ੍ਰਧਾਨ ਸਾਹਿਬ, ਜੋ ਮੌਜੂਦਾ ਪ੍ਰਧਾਨ ਹੁੰਦੇ ਨੇ, ਉਹ ਮੈਂਬਰਾਂ ਤੋਂ ਪੁੱਛਦੇ ਨੇ ਕਿ ਕੋਈ ਇੱਕ ਮੈਂਬਰ ਸਾਹਿਬ ਕਿਸੇ ਮੈਂਬਰ ਦਾ ਪ੍ਰਧਾਨਗੀ ਪਦ ਲਈ ਨਾਂ ਅਨਾਉਂਸ ਕਰਨ। ਇੱਕ ਮੈਂਬਰ ਸਾਹਿਬ ਉੱਠ ਕੇ ਨਾਂ ਅਨਾਉਂਸ ਕਰਦੇ ਨੇ, ਫਿਰ ਦੂਸਰੇ ਮੈਂਬਰ ਸਾਹਿਬ ਉੱਠਦੇ ਨੇ, ਉਹ ਨਾਂ ਦੀ ਤਾਈਦ ਕਰਦੇ ਨੇ ਅਤੇ ਤੀਸਰਾ ਮੈਂਬਰ ਤਾਈਦ ਮਜੀਦ ਕਰਦਾ। ਇਸੇ ਹੀ ਤਰ੍ਹਾਂ ਦੁਬਾਰਾ ਪੁੱਛਿਆ ਜਾਂਦਾ ਕਿ ਹੋਰ ਕੋਈ ਨਾਂ, ਜੇ ਕੋਈ ਨਾਂ ਨਾ ਪੇਸ਼ ਹੋਵੇ ਤਾਂ ਇਹਦੇ ਜੈਕਾਰਿਆਂ ਦੀ ਗੂੰਜ 'ਚ ਉਹ ਪ੍ਰਧਾਨਗੀ ਪਦ ਨੂੰ ਉਮੀਦਵਾਰ ਨੂੰ ਜਿਹੜੀ ਉਹ ਚੁਣ ਲਿਆ ਜਾਂਦਾ। ਇਸੇ ਹੀ ਤਰ੍ਹਾਂ ਸੀਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਚੋਣ ਵੀ ਇਸੇ ਤਰ੍ਹਾਂ ਕੀਤੀ ਜਾਂਦੀ ਹੈ। ਤਾਂ ਸਾਡੇ ਜਿਹੜੇ ਪ੍ਰਬੰਧ ਉਹ ਪੂਰੇ ਮੁਕੰਮਲ ਨੇ। ਆਸ ਆ ਕਿ ਸ਼ਾਇਦ ਸਰਬਸੰਮਤੀ ਹੋ ਰਹੀ ਆ, ਗੁਰੂ ਮਹਾਰਾਜ ਕਿਰਪਾ ਕਰਨ, ਜੇ ਸਰਬਸੰਮਤੀ ਹੁੰਦੀ ਆ ਤਾਂ ਇਹ ਪੰਥਕ ਏਕਤਾ ਲਈ ਜਿਹੜਾ ਉਹ ਮੁੱਢ ਬੱਝਣ ਦਾ ਜਿਹੜਾ ਹੋ ਸਕਦਾ ਕਿ ਪੰਥਕ ਏਕਤਾ ਮੁੱਢ ਬਾਚੇ, ਅਤੇ ਆਸ ਆ ਕਿ ਇਹ ਜਿਹੜੀ ਪੰਥਕ ਏਕਤਾ ਲਈ ਇਹ ਪਹਿਲ ਕਦਮੀ ਜਿਹੜੀ ਇਹ ਸ਼ੁਰੂ ਹੋ ਰਹੀ ਹੈ।
ਸਕੱਤਰ ਸਾਹਿਬ, ਪ੍ਰਧਾਨ ਜੀ ਦੀ ਚੋਣ ਹੋਣ ਤੋਂ ਪਹਿਲਾਂ ਹੀ ਜਿਹੜੇ ਮੈਂਬਰ ਸਾਹਿਬਾਨ ਨੇ ਉਹ ਸਰਬਸੰਮਤੀ ਨਾਲ ਚੁਣ ਲੈਂਦੇ ਨੇ ਕਿ ਠੀਕ ਹੈ ਜੀ, ਇਹੋ ਹੀ ਸਾਡੇ ਪ੍ਰਧਾਨ ਨੇ, ਕਿਉਂਕਿ ਚੰਗੇ ਕੰਮ ਕੀਤੇ ਹੋਣ ਹਰ ਕੋਈ ਚੁਣ ਲੈਂਦਾ। ਪਰ ਫਿਰ ਵੀ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਧਰਨਾ ਲਾਉਣ ਦੀ ਗੱਲ ਕਰਦੀਆਂ ਪਈਆਂ ਨੇ ਕਿ ਸਾਢੇ ਦਸ ਵਜੇ ਆਪਾਂ ਇੱਥੇ ਧਰਨਾ ਲਾਵਾਂਗੇ। ਉਹ ਕੀ ਕਾਰਨ ਕੀ ਹੈ?
ਦੇਖੋ, ਪ੍ਰਧਾਨ ਸਾਹਿਬ ਨੂੰ ਤਕਰੀਬਨ ਪੰਜ ਸਾਲ ਹੋ ਗਏ ਨੇ ਸ਼੍ਰੋਮਣੀ ਕਮੇਟੀ ਦੇ ਇਸ ਪ੍ਰਧਾਨਗੀ ਪਦ 'ਤੇ। ਜਨਰਲ ਪਹਿਲਾਂ ਚੀਫ ਸਕੱਤਰ ਵੀ ਰਹੇ ਨੇ, ਜਨਰਲ ਸਕੱਤਰ ਵੀ ਰਹੇ ਨੇ।
ਹੂੰ
ਇਹ ਇਹਨਾਂ ਦਾ ਜਿਹੜਾ ਸੁਭਾਅ ਆ, ਬਹੁਤ ਮਿੱਠ ਬੋਲੜਾ ਸੁਭਾਅ ਆ। ਹਰ ਇੱਕ ਨੂੰ ਨਾਲ ਲੈ ਕੇ ਮਿਲਣ ਵਰਤਣ ਦਾ ਸੁਭਾਅ ਰੱਖਦੇ ਨੇ, ਹਰ ਇੱਕ ਨੂੰ ਨਾਲ ਲੈ ਕੇ ਚੱਲਦੇ ਨੇ।
ਕੋਈ ਮੈਂਬਰ ਸਾਹਿਬ ਆ ਗਿਆ, ਕੋਈ ਲੀਡਰ ਸਾਹਿਬਾਨ ਆ ਗਿਆ, ਇੱਥੋਂ ਤੱਕ ਕੋਈ ਸੇਵਾਦਾਰ ਵੀ ਆ ਗਿਆ ਤੇ ਉਹਨੂੰ ਵੀ ਬੜੇ ਸਲੀਕੇ ਨਾਲ ਮਿਲਦੇ ਨੇ। ਤਾਂ ਹਰ ਇੱਕ ਹੀ ਜਿਹੜਾ ਉਹ ਇਹਨਾਂ ਨੂੰ ਪਸੰਦ ਕਰਦਾ ਹੈ। ਤਾਂ ਜੇ ਕੋਈ, ਮੈਂ ਤਾਂ ਸਮਝਦਾ ਨਹੀਂ ਕਿ ਕਿਸੇ ਵਿਰੋਧੀ ਧਿਰ 'ਚ ਵੀ ਕੋਈ ਇਹਨਾਂ ਨੂੰ ਕੋਈ ਮਾੜਾ ਸਮਝਦਾ ਹੋਵੇ, ਕਿਉਂਕਿ ਇੱਕ ਤੇ ਇਹ ਇਮਾਨਦਾਰ ਨੇ, ਦਿਆਨਤਦਾਰ ਨੇ, ਗੁਰੂ ਪ੍ਰਤੀ ਸਮਰਪਿਤ ਨੇ। ਅਜਿਹਾ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਮਿਲਣਾ ਜਿਹੜਾ ਉਹ ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦਾ ਹੀ ਸੁਭਾਗ ਆ, ਕਿਉਂਕਿ ਟੌਹੜਾ ਸਾਹਿਬ ਤੋਂ ਬਾਅਦ ਜਾਂ ਬਡੂੰਗਰ ਸਾਹਿਬ ਵਧੀਆ ਪ੍ਰਧਾਨਗੀ ਕਰਦੇ ਨੇ। ਚਲੋ ਸਾਰੇ ਪ੍ਰਧਾਨ ਆਪੋ ਆਪਣੀ ਥਾਂ ਚੰਗੇ ਸੀ, ਪਰ ਇਹਨਾਂ ਨੇ ਜਿਹੜਾ ਕਾਰਜਕਾਲ ਬਹੁਤ ਹੀ ਵਧੀਆ ਤਰੀਕੇ ਨਾਲ ਨਿਭਾ ਰਹੇ ਨੇ, ਕਿਉਂਕਿ ਪੰਥ ਨੂੰ ਬੜੀਆਂ ਚੁਣੌਤੀਆਂ ਸਨ, ਉਹਨਾਂ ਚੁਣੌਤੀਆਂ ਦਾ ਵੀ ਇਹਨਾਂ ਨੇ ਡਟ ਕੇ ਮੁਕਾਬਲਾ ਕੀਤਾ ਹੈ। ਤੇ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ ਕਿ ਇਹਨਾਂ ਨੂੰ ਕਾਮਯਾਬੀ ਬਖਸ਼ਣ ਤੇ ਗਾਂਹ ਵੀ ਇਹ ਜਿਹੜਾ ਇਸੇ ਤਰ੍ਹਾਂ ਇਹ ਕਾਰਜ ਕਰਦੇ ਰਹਿਣ।
ਸਕੱਤਰ ਸਾਹਿਬ, ਦੂਜੇ ਧਿਰ ਵੱਲੋਂ ਜਿਹੜਾ ਨਾਮ ਅ, ਮਿੱਠੂ ਸਿੰਘ ਕਣਕੇ ਦਾ ਵੀ ਜਿਹੜਾ ਉਹ ਐਲਾਨਿਆ ਗਿਆ, ਉਹਨਾਂ ਦਾ ਕਹਿਣਾ ਕਿ ਉਹ ਜਿਹੜੇ ਅੱਜ ਜਿਹੜੀਆਂ ਉਧਰੋਂ ਚੋਣ ਲੜਨਗੇ, ਕੀ ਲੱਗਦਾ ਤੁਹਾਨੂੰ?
ਦੇਖੋ, ਹਰ ਇੱਕ ਨੂੰ ਜਿਹੜਾ ਰਾਈਟ ਹੁੰਦਾ ਚੋਣ ਲੜਨ ਦਾ, ਤੇ ਗੱਲ ਆਉਣੀ ਗਿਣਤੀ ਜਿਹੜੀ ਬਹੁ ਸੰਮਤੀ ਤੇ ਜੋ ਮੈਂਬਰ ਸਾਹਿਬਾਨ ਉਹਨਾਂ ਦੇ ਆਧਾਰ ਤੇ ਹੀ ਚੋਣ ਹੋਣੀ ਆ। ਤੇ ਜੋ ਵੀ ਜੇ ਚੋਣ ਲੜਨਗੇ, ਚੋਣ ਹੋਊਗੀ ਤਾਂ ਸਾਡੇ ਵੱਲੋਂ ਜਿਹੜੇ ਬੈਲਟ ਪੇਪਰ ਤਿਆਰ ਨੇ, ਤੇ ਉਹ ਜਿੱਦਾਂ ਵੀ ਪਹਿਲਾਂ ਦੱਸਿਆ ਕਿ ਜਿੱਦਾਂ ਪ੍ਰੋਸੈਸ ਆ ਕਿ ਮੰਨ ਲਓ ਇੱਕ ਬੰਨਿਓ ਮੰਨ ਲਓ ਪ੍ਰਧਾਨ ਸਾਹਿਬ ਨੇ ਨਾਂ ਪੁੱਛਣਾ ਆ ਕਿ ਨਾਂ ਪੇਸ਼ ਹੋਵੇ, ਇਸੇ ਤਰ੍ਹਾਂ ਦੂਜੇ ਬੰਨੇ ਪੁੱਛ ਲੈਣਗੇ। ਜੇ ਕੋਈ ਨਾਂ ਪੇਸ਼ ਹੋਊਗਾ ਤੇ ਜੇ ਚੋਣ ਹੋਊਗੀ ਤਾਂ ਸਾਡੇ ਬੈਲਟ ਪੇਪਰ ਤਿਆਰ ਨੇ, ਗੁਪਤ ਇਲੈਕਸ਼ਨ ਹੁੰਦੀ ਆ, ਇਕੱਲੇ ਇਕੱਲੇ ਮੈਂਬਰ ਸਾਹਿਬ ਦਾ ਨਾਂ ਲੈ ਕੇ ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਗੁਪਤ ਤਰੀਕੇ ਵੋਟ ਪਾਉਂਦੇ ਨੇ।
ਚੋਣ ਪ੍ਰਕਿਰਿਆ ਖਤਮ ਹੋਣ ਤੋਂ ਬਾਅਦ ਪਹਿਲ ਦੇ ਆਧਾਰ ਉੱਤੇ ਕਿਹੜੇ ਕੰਮ ਕੀਤੇ ਸ਼ੁਰੂ ਕੀਤੇ ਜਾਣਗੇ? ਕਿਉਂਕਿ ਪਹਿਲਾਂ ਤਾਂ ਲਗਾਤਾਰ ਕੰਮ ਕੀਤੇ ਹੀ ਜਾ ਰਹੇ ਨੇ, ਹੁਣ ਕੀ ਕੀਤੇ ਜਾਣਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮਾਨਯੋਗ ਪ੍ਰਧਾਨ ਸਾਹਿਬ ਦਾ ਇਹ ਹੈ ਕਿ ਸੰਗਤਾਂ ਲਈ ਵੱਧ ਤੋਂ ਵੱਧ ਸਰਾਵਾਂ ਦਾ ਦਾ ਜਿਹੜਾ ਉਹ ਲੋੜ ਆ, ਖਾਸ ਕਰਕੇ ਦਰਬਾਰ ਸਾਹਿਬ ਹੋਰ ਗੁਰਦੁਆਰਿਆਂ 'ਚ ਸਰਾਵਾਂ ਦੀ ਲੋੜ, ਉਹ ਵੱਡੀ ਪਹਿਲ।
ਜੀ।
ਲਗਭਗ ਤਿੰਨ ਸਰਾਵਾਂ ਜਿਹੜੀਆਂ ਉਹ ਹਰਿਮੰਦਰ ਸਾਹਿਬ ਦੀਆਂ ਤਿਆਰ ਹੋ ਰਹੀਆਂ ਨੇ। ਇਸੇ ਤਰ੍ਹਾਂ ਹੀ ਸਾਰਾ ਕਾਲੀ ਮਾਰਕੀਟ ਵੀ ਸਰਾਵਾਂ ਤਿਆਰ ਕਰਦੀ ਚੱਲ ਰਹੀ ਆ। ਇਸੇ ਤਰ੍ਹਾਂ ਹੀ ਐਜੂਕੇਸ਼ਨ ਦੇ ਜਿਹੜੇ ਖੇਤਰ 'ਚ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਵੱਡੀ ਕਾਰਜ ਕੀਤੇ ਨੇ, ਧਰਮ ਪ੍ਰਚਾਰ ਦੇ ਖਿੱਤੇ 'ਚ ਵੀ ਵੱਡੇ ਕਾਰਜ ਕੀਤੇ ਜਾ ਰਹੇ ਨੇ। ਹੁਣ ਸ਼ਤਾਬਦੀ ਆਪਾਂ ਮਨਾ ਰਹੇ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਤਾ ਗੱਦੀ ਸ਼ਤਾਬਦੀ ਮਨਾ ਰਹੇ ਹਾਂ। ਜਿਹੜਾ ਇੱਕ ਨਗਰ ਕੀਰਤਨ ਗੁਰਦੁਆਰਾ ਧੋਬੜੀ ਸਾਹਿਬ ਤੋਂ ਨਿਕਲਿਆ ਹੈ, ਜੋ ਲਗਾਤਾਰ ਤੇਈ ਸਟੇਟਾਂ ਤੋਂ ਹੁੰਦਾ ਹੈ, ਅੱਜ ਪੰਜਾਬ 'ਚ ਐਂਟਰ ਕਰ ਚੁੱਕਾ। ਤੁਸੀਂ ਵੇਖ ਹੀ ਰਹੋ ਕਿ ਇਹ ਕਿੰਨਾ ਸੰਗਤਾਂ ਦੀ ਉਤਸ਼ਾਹ ਆ। ਇਹ ਸਾਰਾ ਜੇ ਕਹਿ ਲਈਏ ਤੇ ਪ੍ਰਧਾਨ ਸਾਹਿਬ ਨੂੰ ਸਿਹਰਾ ਜਾਂਦਾ ਆ, ਉਹਨਾਂ ਦੇ ਪ੍ਰਬੰਧਕਾਂ ਨੂੰ ਸਿਹਰਾ ਜਾਂਦਾ ਜਿਹੜੇ ਪ੍ਰਬੰਧ ਉਹਨਾਂ ਨੇ ਕਰਾਏ ਨੇ ਜਾਂ ਕੀਤੇ ਨੇ। ਮੈਂ ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ, ਗੁਰੂ ਮਹਾਰਾਜ ਪੰਥ 'ਚ ਏਕਤਾ ਲਈ ਅੱਜ ਜਿਹੜੀ ਚੋਣ ਹੋ ਰਹੀ ਆ ਉਹ ਸਰਬਸੰਮਤੀ ਨਾਲ ਹੋਵੇ।
ਹੜ੍ਹਾਂ ਦੀ ਮੁਸੀਬਤ ਇੱਕ ਵੱਡੀ ਮੁਸੀਬਤ ਹੈ ਪੰਜਾਬ ਦੇ ਵਿੱਚ, ਉਹਨਾਂ ਵਾਸਤੇ ਕੀ ਕਰਨ ਜਾ ਰਹੇ
ਵੇਖੋ, ਪੰਜਾਬ 'ਚ ਕਿਤੇ ਵੀ ਕੁਦਰਤੀ ਆਫਤ ਆਉਂਦੀ, ਚਾਹੇ ਹਿੰਦੁਸਤਾਨ 'ਚ ਕਿਤੇ ਵੀ ਆਵੇ ਆ, ਚਾਹੇ ਗੁਜਰਾਤ 'ਚ ਭੂਚਾਲ ਆਇਆ ਸੀ, ਉੜੀਸਾ 'ਚ
ਜੀ ਜੀ
ਸ਼੍ਰੀਨਗਰ ਹੇਮਕੁੰਟ ਸਾਹਿਬ ਹੜ੍ਹ ਆਇਆ ਸੀ, ਨੇਪਾਲ ਦੇ ਵਿੱਚ ਭੁਚਾਲ ਆਇਆ ਸੀ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਪਹਿਲਾਂ ਪਹੁੰਚ ਕੇ ਉੱਥੇ ਮਨੁੱਖਤਾ ਦੀ ਸੇਵਾ ਕੀਤੀ। ਪਿਛਲੇ ਦੋ ਹਜ਼ਾਰ ਤੇਈ 'ਚ ਪੰਜਾਬ 'ਚ ਹੜ੍ਹ ਆਇਆ, ਉਦੋਂ ਵੀ ਜਿਹੜੀ ਮਨੁੱਖਤਾ ਦੀ ਸੇਵਾ ਕੀਤੀ ਗਈ। ਹੁਣ ਵੀ ਜਿਹੜਾ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਆਈ ਸੀ ਤੇ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਧਾਮੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਭ ਤੋਂ ਪਹਿਲਾਂ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਮੈਨੇਜਰਾਂ ਨੂੰ ਹਦਾਇਤ ਕੀਤੀ ਗਈ ਕਿ ਉਹ ਸੰਗਤਾਂ ਲਈ ਲੰਗਰ ਦਾ, ਰਿਹਾਇਸ਼ ਦਾ ਪ੍ਰਬੰਧ ਕਰਨ, ਬੱਚਿਆਂ ਲਈ ਦੁੱਧ ਦਾ ਪ੍ਰਬੰਧ ਕਰਨ। ਇਸੇ ਹੀ ਤਰ੍ਹਾਂ ਮੁੜ ਕੇ ਜਦੋਂ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ, ਫਿਰ ਜਦੋਂ ਬਾਰਿਸ਼ਾਂ ਘਟੀਆਂ ਨੇ, ਫਿਰ ਜਿਹੜੇ ਬੰਨ੍ਹ ਟੁੱਟ ਗਏ ਉਹਨਾਂ ਲਈ ਡੀਜ਼ਲ ਸਪਲਾਈ ਸਪਲਾਈ ਕੀਤਾ ਗਿਆ। ਹੁਣ ਵੀ ਜਿਹੜਾ ਉਹ ਕਣਕਾਂ ਦਾ ਜਿਹੜਾ ਬੀਜ ਆ, ਕਿਉਂਕਿ ਲਗਭਗ ਜਿੰਨੇ ਵੀ ਰਮਦਾਸ ਏਰੀਆ, ਡੇਰਾ ਬਾਬਾ ਨਾਨਕ, ਅਜਨਾਲਾ, ਸੁਲਤਾਨਪੁਰ ਏਰੀਆ ਆ, ਫਿਰ ਦੂਜਾ ਉੱਧਰ ਫਿਰੋਜ਼ਪੁਰ ਏਰੀਆ, ਇਹਨਾਂ 'ਚ ਹੜ੍ਹ ਨਾਲ ਸਥਿਤੀ ਬਹੁਤ ਨਾਜ਼ੁਕ ਹੋਈ ਅਤੇ ਜਿਹੜੇ ਲੋਕਾਂ ਦੀਆਂ, ਜਿਹੜੇ ਕਿਸਾਨ ਵੀਰ ਨੇ, ਉਹਨਾਂ ਦੀਆਂ ਫਸਲਾਂ ਰੁੜ ਗਈਆਂ, ਡੰਗਰ ਵੱਛਾ ਰੁੜ ਗਿਆ, ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ, ਬੀਜ ਲੈ ਕੇ ਦਿੱਤਾ ਜਾ ਰਿਹਾ, ਉਹਨਾਂ ਨੂੰ ਡੀਜ਼ਲ ਲੈ ਕੇ ਦਿੱਤਾ ਜਾ ਰਿਹਾ। ਅਤੇ ਮੈਂ ਸਮਝਦਾ ਕਿ ਇਹ ਸਾਰਾ ਉਪਰਾਲਾ ਜਿਹੜਾ ਉਹ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਕੀਤਾ ਗਿਆ ਅਤੇ ਅਗਾਂਹ ਵੀ ਕੀਤਾ ਜਾਏਗਾ।
ਧੰਨਵਾਦ।
ਠੀਕ ਹੈ ਜੀ।